ਪਿੰਡ ਹੀ ਹੈ। ਤੇ ਗੁਰੂ ਸ਼ਬਦ ਕਿੱਥੋਂ ਜੜਿਆ, ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਚਾਨਣਾ ਪਾਉਣਾ, ਕਿਉਂਕਿ ਗੁਰੂ ਅਮਰਦਾਸ ਗੋਇੰਦਵਾਲ ਸਾਹਿਬ ਜਦੋਂ ਵਸਾਇਆ ਤੇ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਬਾਰੇ ਬਹੁਤ ਕੁਛ ਕੀਤਾ। ਸਾਡੇ ਗੁਰੂ ਅੰਗਦ ਅਮਰਦਾਸ ਸਾਹਿਬ ਨੇ ਉਹਨਾਂ ਨੇ ਅਠਾਈ ਪ੍ਰਚਾਰਕ ਭਾਈ ਨਿਯੁਕਤ ਕੀਤੇ ਸੀ। ਤੁਸੀਂ ਬਾਬੇ ਹੰਦਾਲ ਦਾ ਨਾਮ ਸੁਣਿਆ ਹੈਗਾ, ਉਹ ਇਸ ਜੰਡਿਆਲੇ ਦਾ ਸੀ ਤੇ ਸਭ ਤੋਂ ਮੇਨ ਪ੍ਰਚਾਰਕ ਸੀ ਅਠਾਰਾਂ ਪ੍ਰਚਾਰਕਾਂ ਵਿੱਚੋਂ ਗੁਰੂ ਅਮਰਦਾਸ ਸਾਹਿਬ ਦਾ। ਇਸ ਕਰਕੇ ਗੁਰੂ ਦੇ ਦਾ ਸਭ ਤੋਂ ਵੱਧ ਜੰਡਿਆਲੇ ਪ੍ਰਚਾਰ ਹੋਣ ਕਾਰਨ ਉਹਦਾ ਨਾਮ ਜੰਡਿਆਲਾ ਗੁਰੂ ਬਣਿਆ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦਾ ਜੇ ਅਮਲੀਆਂ ਦਾ ਭਰਾ ਅਮਲੀਆਂ ਦਾ ਵੱਜਣਾ, ਜਿੱਥੇ ਚੰਗੇ ਗੁਣਾਂ ਦਾ ਵਿਚਾਰ ਹੈ ਤਾਂ ਉੱਥੇ ਚੰਗੇ ਗੁਣ ਲੱਗਣੇ ਨਾਲ।
ਗੁਰਦੁਆਰਾ ਸਾਹਿਬ ਅਜੇ ਵੀ ਉਹਨਾਂ ਦੇ ਨਾਮ ਦਾ ਹੈਗਾ, ਮੈਂ ਗਿਆ ਸੀ ਪਿੱਛੇ, ਦੇਖਿਆ ਵੀ ਸੀ ਉਹ ਚੀਜ਼।
ਹਾਂਜੀ, ਬਾਬਾ ਹੰਦਾਲ ਦਾ ਗੁਰਦੁਆਰਾ ਬਹੁਤ ਮਸ਼ਹੂਰ ਆ, ਅੱਜ ਵੀ ਆ, ਬੜਾ ਇਤਿਹਾਸਕ ਸਥਾਨ ਆ। ਜੰਡਿਆਲਾ ਗੁਰੂ ਭਾਈ ਉਹਦਾ ਨਾਂ, ਇਸ ਕਰਕੇ ਤੇ ਉਹਨੂੰ ਇਹ ਪੰਥਕ ਹੋਣ ਦਾ ਮਾਣ ਆ।
ਤਿੰਨ ਹੋ ਗਏ।
ਹਾਂਜੀ, ਤਿੰਨ। ਚੌਥਾ ਆ ਗਿਆ ਜੀ ਸਾਡਾ ਬਾਬਾ ਬਕਾਲਾ ਸਾਹਿਬ।
ਬਾਬਾ ਕਲਾ ਸਾਹਿਬ, ਉਹਨੂੰ ਕਿਉਂ ਨਹੀਂ ਜਾਣਦਾ?
ਹੁਣ ਉਸ ਪਿੰਡ ਦਾ ਨਾਂ ਬਕਾਲਾ ਸੀ
ਹੂੰ
ਤੇ ਜਿਸ ਵੇਲੇ ਮਾਤਾ ਸੁਲੱਖਣ ਜੀ ਦੀ ਸ਼ਾਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਲ ਹੋਈ
ਹੂੰ
ਤੇ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਦਾ ਜਨਮ ਹੋਇਆ। ਤੇ ਹੁਣ ਦੁਨਿਆਵੀ ਤੌਰ ਤੇ ਦੋ ਰਿਸ਼ਤੇ ਪ੍ਰਮੁੱਖ ਆ ਸਾਡੇ ਦੁਨੀਆ ਤੇ, ਇੱਕ ਹੁੰਦਾ ਦਾਦਕੇ ਤੇ ਇੱਕ ਨਾਨਕੇ।
ਨਾਨਕੇ, ਬਿਲਕੁਲ।
ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜ਼ਿਆਦਾ ਨਾਨਕੇ ਰਹੇ ਆ, ਉੱਥੇ ਹੀ ਉਹਨਾਂ ਭਗਤੀ ਕੀਤੀ ਬਹੁਤ ਲੰਮਾ ਸਮਾਂ, ਮਾਤਾ ਆਪਦੀ ਦੇ ਨਾਲ ਉੱਥੇ ਰਹੇ। ਇਸ ਕਾਰਨ ਉਹਦਾ ਨਾਂ ਬਕਾਲੇ ਤੋਂ ਬਾਬਾ ਬਕਾਲਾ ਬਣਿਆ। ਕਿਉਂਕਿ ਜਿਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਪੁੱਛਿਆ ਗਿਆ ਵੀ ਹੁਣ ਅੱਗੇ ਕੀ ਹੁਕਮ ਆ ਸੰਗਤਾਂ ਨੂੰ, ਤੇ ਉਹਨਾਂ ਇਹ ਕਿਹਾ ਬਾਬਾ ਮਿਲੂ ਬਕਾਲੇ। ਬਾਬਾ ਬਕਾਲਾ ਉਦੋਂ ਤੋਂ ਚੱਲਿਆ। ਉਹਨਾਂ ਨੂੰ ਬਾਬੇ ਬਕਾਲੇ ਨੂੰ ਇਹ ਪੰਥਕ ਹੋਣ ਦਾ ਮਾਣ ਹਾਸਲ ਆ।
ਉੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਬੜਾ ਲੰਬਾ ਸਮਾਂ ਤਪੱਸਿਆ ਕੀਤੀ ਤੇ ਗੁਰੂ ਲਾਧੋ ਰੇ ਉੱਥੋਂ ਪ੍ਰਗਟ ਹੋਏ।
ਹਾਂਜੀ, ਪੰਜਵਾਂ ਆ ਗਿਆ ਜੀ ਸਾਡਾ ਪੱਟੀ।
ਅੱਛਾ,
ਤੇ ਪੱਟੀ ਬਾਰੇ ਤਾਂ ਤੁਸੀਂ ਬਹੁਤ ਜਾਣਦੇ ਕਿ ਨੌ ਲੱਖ ਪੱਟੀ ਆ, ਬੜੀ ਮਸ਼ਹੂਰੀ ਆ। ਤੇ ਜਿਹੜੇ ਸਾਡੇ ਦਸਵੇਂ ਪਾਤਸ਼ਾਹ ਨਾਲ ਮੇਨ ਸਿੰਘ ਰਹੇ ਆ, ਉਹ ਸਾਰੇ ਪੱਟੀ ਨੂੰ ਬਲੋਂਗ ਕਰਦੇ ਆ।
ਸ਼ਹੀਦਾਂ ਦੀ ਧਰਤੀ ਪੱਟੀ ਕਹਿ ਸਕਦੇ ਹਾਂ ਨਾ।
ਜੀ ਹਾਂਜੀ, ਮੈਂ ਜਦੋਂ ਪੱਟੀ ਨੂੰ ਕਿਤੇ ਜਾਵਾਂ ਨਾ ਤੇ ਮੇਰੇ ਮਨ 'ਚ ਹੀ ਇਹੋ ਘੁੰਮਦਾ ਰਹਿੰਦਾ ਵੀ ਆਹ ਫਲਾਨਾ ਸਿੰਘ ਦਾ ਪਿੰਡ ਆ ਗਿਆ, ਆਹ ਫਲਾਨਾ ਸਿੰਘ ਦਾ, ਕਿਉਂਕਿ ਮੇਰੇ ਮਨ 'ਚ ਇੰਨਾ ਪੱਟੀ ਦੀ ਮਾਣ ਹੈ ਵੀ ਗੱਲ ਹੀ ਛੱਡ ਦਿਓ, ਮੇਰਾ ਮਨ ਖੁਸ਼ ਹੋ ਜਾਂਦਾ। ਇੱਕ ਵਾਰ ਮੇਰਾ ਭਤੀਜਾ ਗੱਡੀ ਚਲਾਉਣ ਡਿਆ, ਸਾਡੇ ਸੂਰਵਿੰਡ ਪਿੰਡ ਆ, ਸਾਡੇ ਨਾਨਕੇ ਆ ਉੱਧਰ ਬਜ਼ੁਰਗਾਂ ਦੇ, ਤੇ ਮੈਨੂੰ ਮੇਰਾ ਭਰਾ ਆਂਦਾ ਵੀ ਚੱਲ ਮਿਲ ਕੇ ਆਈਏ, ਵੀ ਉਹ ਬਜ਼ੁਰਗ ਸਾਡਾ ਬੜਾ ਕੰਮ ਕਰਾਉਂਦਾ ਰਿਹਾ ਸੀ, ਸਾਡੇ ਬਾਬਾ ਪਹਿਲੋਂ ਡੈਥ ਹੋ ਗਈ। ਤੇ ਉਹ ਆਂਦਾ ਵੀ ਚਾਚਾ ਕੋਈ ਗੱਲ ਹੀ ਸੁਣਾ। ਲੁਧਿਆਣੇ ਤੋਂ ਸਾ ਮੇਰਾ ਭਤੀਜਾ, ਬੰਦੀਪ ਨਾਂ ਉਹਦਾ। ਆਂਦਾ, ਮੈਂ ਫਿਰ ਦੱਸਣ ਡਿਆ, ਮੈਂ ਭਾਈ ਆਹ ਜਿਹੜਾ ਝਬਾਲ ਆ ਨਾ, ਇਹ ਹੈਗਾ ਹੀ ਮਾਈ ਭਾਗੋ ਦਾ ਪਿੰਡ।
ਬਾਬਾ ਬਘੇਲ ਸਿੰਘ ਦਾ ਪਿੰਡ ਹੀ ਅਗਲਾ, ਭਾਈ ਸੈਣ ਦਾ ਹੀ ਸੋਹਲ ਹੈਂ ਸੁਰ ਸਿੰਘ। ਮੈਂ ਕਿਹਾ ਹੁਣ ਅੱਜ ਅੱਡਾ ਵਾ ਬਾਬੇ ਬਿਧੀ ਚੰਦ ਦਾ ਛੀਨੀ ਉਹਨਾਂ ਦਾ ਪਿੰਡ ਹੀ। ਮੈਂ ਕਿਹਾ ਭਾਈ ਤਾਰੂ ਸਿੰਘ ਪੂਲਿਆਂ ਦਾ। ਮੈਂ ਜਿਉਂ ਮੈਂ ਉਹਨੂੰ ਗਿਣਾਉਣ ਲੱਗਾ ਤੇ ਬੜਾ ਖੁਸ਼ ਹੋਇਆ, ਆਂਦਾ ਤੇ ਚਾਚਾ ਮੈਨੂੰ ਇਤਿਹਾਸ ਹੀ ਸਾਰਾ ਯਾਦ ਕਰਾਤਾ ਜੀ। ਪਾਪੂ ਮੰਡ ਮੈਂ ਬਾਬੇ ਦੀਪ ਸਿੰਘ ਦਾ ਪਿੰਡ ਹੀ, ਕਿਉਂਕਿ ਸੁੱਖਾ ਸਿੰਘ ਕੰਮੋਂ ਕੀ ਮਾੜੀ ਦਾ ਇਹ ਜੀ ਬਿਲਕੁਲ ਪੱਟੀ ਵਲਟੋਹਾ ਪੱਟੀ ਤਹਿਸੀਲ ਆ ਇਹਨਾਂ ਦੀ।
ਸਾਰੇ ਪੱਟੀ 'ਚ ਹੀ ਆਉਂਦੇ ਆ ਜੀ।
ਇਹ ਜਿੰਨੇ ਹੀ ਆ ਨਾ, ਇਹ ਸਾਰੇ ਪੱਟੀ ਤਹਿਸੀਲ ਆ ਤੇ ਮਹਾਂ ਸਿੰਘ ਰਟੌਲ ਤੱਕ ਜਿੰਨੇ ਵੀ ਆ, ਬਾਬਾ ਬੋਤਾ ਸਿੰਘ, ਗਰਜਾ ਸਿੰਘ, ਜਿੰਨੇ ਸ਼ਹੀਦ ਆ ਨਾ, ਇਹ ਸਾਰੇ ਇਸੇ ਹਲਕੇ 'ਚ ਹੀ ਆਉਂਦੇ ਆ। ਇਹਨਾਂ ਦੋਵਾਂ ਹਲਕਿਆਂ ਦਾ ਇਹ ਸੰਬੰਧ ਆ। ਵਲਟੋਹਾ ਪੱਟੀ ਦਾ ਬਹੁਤ ਤਕੜਾ ਇਤਿਹਾਸ ਆ, ਜਿਹੜਾ ਕਿ ਸਿੱਖੀ ਨਾਲ ਬਹੁਤ ਜੁੜਿਆ ਆ, ਚਾਹੇ ਭਾਈ ਲੱਖੂ ਹੋਇਆ, ਚਾਹੇ ਕਿੰਨੇ ਵੀ, ਅਸੀਂ ਬਸ ਗਿਣ ਨਹੀਂ ਸਕਦੇ ਕਿ।